ਕਿਵੇਂ ਹੋ?
ਠੀਕ ਆ, ਠੀਕ ਆ, ਵਧੀਆ ਬਾਈ।
ਕੰਮ ਨਹੀਂ ਬਣਦਾ।
ਕਿਉਂ?
ਬਸ ਮਰਵਾਤੇ, ਇੱਕ ਛੱਡੀ ਦੀ ਭਰੀ, ਇੱਕ ਉਹ ਟੱਕਰ ਗਿਆ।
ਤੇਰੇ ਨਾ ਭਰਾਵਾ ਵਹਿਮ ਲੋਟ ਆਏ ਓਏ।
ਹੋਰ ਹਰਵਿੰਦਰ, ਠੀਕ ਹੈ?
ਵਧੀਆ ਵਧੀਆ।
ਸੋਚਾਂ ਚ ਡੁੱਬੇ ਪਏ ਵਾਲਾ।
ਉਹ ਯਾਰ, ਕੀ ਦੱਸਾਂ ਤੈਨੂੰ ਮੈਂ।
ਹੂੰ, ਕੀ ਹੋ ਗਿਆ?
ਕੋਠੀ ਦਾ ਕੰਮ ਚੱਲ ਰਿਹਾ ਸੀ ਨਾ ਆਪਣਾ।
ਹਾਂ ਹਾਂ, ਚੱਲੀ ਜਾਂਦਾ ਹੈ ਨਾ ਕੋਠੀ ਦੇ।
ਲਿਮਟ ਚ ਕਰਵਾਈ ਸੀ ਮੈਂ ਉਦੋਂ।
ਅੱਛਾ।
ਤੇ ਕੁਛ ਪਏ ਸੀ ਬੈਂਕ 'ਚ ਪੈਸੇ ਉਵੇਂ।
ਅੱਛਾ।
ਉਹ ਪੱਥਰ ਪੁੱਥਰ ਜਿਹਾ ਰਹਿੰਦਾ ਹੁਣ ਲਾਉਣ ਵਾਲਾ, ਰੋੜੀ ਜਿਹੀ ਕੁੱਟਤੀ ਸਾਰੀ।
ਅੱਛਾ।
ਤੇ ਯਾਰ ਮੈਨੂੰ ਸਮਝ ਆਇਆ ਨਹੀਂ ਆ ਰਹੀ ਵੀ ਮੈਂ ਕਈ ਦਿਨਾਂ ਦਾ ਯਾਰ, ਮੈਨੂੰ ਤਾਂ ਮੈਨੂੰ ਲੱਗਦਾ ਵੀ ਅੱਠ ਕੀ ਦਸ ਦਿਨ ਹੀ ਨਾ ਹੋਵੇ।
ਹੂੰ।
ਬੈਂਕ ਜਾਣਾ, ਕਦੇ ਕਹਿੰਦੇ ਜੀ ਆਹ ਦਸਤਖਤ ਕਰਾ ਦਿਓ, ਕਦੇ ਉਹ ਕਰਾ ਦਿਓ ਜੀ, ਆਹ ਕਰਾ ਦਿਓ, ਲੈ ਲਿਮਟ ਬਣੀ ਹੋਈ ਸੀ।
ਹਾਂ। ਅੱਛਾ।
ਕਦੇ ਮੈਨੂੰ ਕਹਿੰਦੇ ਅੱਜ ਹੈ ਨਹੀਂ ਬੰਦਾ ਜੀ, ਕਦੇ ਕਹਿੰਦੇ ਆ ਜੀ ਕਾਪੀ ਆਊ ਜੀ, ਕਦੇ ਕੁਛ, ਐਡੀ ਭੈੜੀ ਦਿੱਕਤ ਚੱਲ ਰਹੀ ਹੈ।
ਅੱਛਾ ਯਾਰ, ਤੂੰ ਬਾਬਿਆਂ ਬਾਬੇ ਨੂੰ ਮੰਨਦਾ ਯਾਰ? ਕੋਈ ਬਾਬਿਆਂ ਨੂੰ ਧਿਆਇਆ ਕਰ।
ਧਿਆਉਣ ਵਾਲੀ ਗੱਲ।
ਕਿਹੜੇ ਕਿਹੜੇ ਨੂੰ ਬਾਬੇ ਨੂੰ ਉਹ ਕਰਦਾ ਮੰਨਦਾ ਹੈ?
ਸਾਰਿਆਂ ਨਾਲੋਂ ਵੱਡਾ ਵੱਡਾ ਸਾਡਾ ਮੇਨ ਬਾਬਾ ਹੈ, ਜਿਹਨੇ ਆਹ ਸਾਨੂੰ ਪਹਿਲੇ ਮਤਲਬ ਲੋਹੇ ਨਾਲ ਮੱਥਾ ਲਾਇਆ ਸਾਡਾ ਮਾਲਕ ਨੇ, ਮਤਲਬ ਵੀ ਜਿਉਂਦਾ ਵਸਦਾ ਰਹੇ ਉਹ।
ਅੱਛਾ, ਹਾਂ। ਅੱਛਾ। ਅੱਛਾ, ਹਾਂ ਹਾਂ।
ਜਿਹਨੇ ਆਹ ਟਰਾਲੀ ਦਵਾਈ ਹੈ।
ਅੱਛਾ, ਇਹ ਕਿਹੜੇ ਬਾਬੇ ਨੇ ਦਵਾਈ ਸੀ ਬਈ?
ਇਹ ਮੇਰਾ ਭੜਥੂ ਬਾਬਾ ਨਹੀਂ ਸੀ?
ਹਾਂ ਹਾਂ ਹਾਂ, ਉਹ ਤਾਂ ਯਾਰ ਭੜਥੂ ਬਾਬਾ ਦਾ ਬਾਹਲਾ ਭੈੜਾ ਭੜਥੂ ਦਾ।
ਬਸ ਉਹਨੇ
ਉਹ ਸੱਚੇ ਮਨ ਨਾਲ ਮੰਨਣਾ ਪੈਂਦਾ ਹੁਣ ਤਾਂ।
ਮੈਂ ਕਿਹਾ
ਭੜਥੂ ਦਾ ਆਂਦਾ ਨਹੀਂ ਤਾਂ।
ਡੋਲ ਹੀ ਹੋ ਜਾਂਦੇ ਅਸੀਂ ਤਾਂ।
ਹੋਰ।
ਬੜਾ ਭੈੜਾ ਮੰਨਦੇ।
ਉਹ ਮੰਨਣਾ ਪੈਂਦਾ, ਉਹ ਨਹੀਂ ਛੱਡਣੀ ਕਦੇ।
ਬੜਾ ਭੈੜਾ ਮੰਨਦੇ ਅਸੀਂ ਤਾਂ, ਮੇਰੇ ਤਾਂ ਬਿਰਤੀ ਲੱਗ ਜਾਂਦੀ ਫਿਰ।
ਬਸ ਠੀਕ ਹੈ।
ਹੂੰ ਹੁਣ ਕੀ ਹੱਲ ਹੋਇਆ ਜਾਵੇ? ਸਾਡੇ ਵਾਲਾ ਜਮਾ ਨਹੀਂ ਮੰਨਦਾ ਯਾਰ।
ਅੱਛਾ ਯਾਰ।
ਉਹਨੇ ਨੰਨਾ ਪਾਉਣੀ ਪਾਉਣਾ ਯਾਰ, ਮੈਨੂੰ ਤੇ ਆਉਣ ਨਹੀਂ ਦਿੰਦਾ। ਮੈਂ ਤਾਂ ਚੋਰੀਆਂ ਰਾਤ ਨੂੰ ਪਰਸ ਕਈ ਦਿਨ ਹੋ ਗਏ ਲੈ ਗੱਲ।
ਨਾ ਯਾਰ, ਉਹਨੂੰ ਕਹੀ ਯਾਰ, ਇਹ ਤੇ ਤਾਂ ਇਹਦੇ ਚੱਕਰ ਪਈ ਜਾਂਦਾ ਤੈਨੂੰ।
ਨਹੀਂ।
ਤੂੰ ਤਾਂ ਸਮਾ ਕੇ ਮੰਨਿਆ ਕਰ ਭਰਾਵਾ।
ਉਹ ਮੈਂ ਤਾਂ ਯਾਰ ਪਰਸੋਂ ਚੌਥੇ ਦਾ ਆਇਆ ਸੀ।
ਚੱਕਰ ਪੈ ਗਿਆ ਤੈਨੂੰ ਇਹ। ਹਾਂ।
ਰਾਤ ਵਗ ਗਿਆ।
ਅੱਛਾ।
ਕਿਉਂ ਮੰਨਣ ਲੱਗਿਆ ਬਾਬੇ ਨੂੰ, ਮੰਨੀ ਗਿਆ, ਮੰਨੀ ਗਿਆ, ਮੰਨੀ ਗਿਆ। ਮੈਨੂੰ ਤਾਂ ਹੀ ਨਹੀਂ ਪਤਾ ਨੀਂਦ ਆ ਗਈ, ਮੈਂ ਤਾਂ ਰਾਤ ਪੌਣੇ ਦੋ ਵਜੇ ਉੱਠ ਕੇ ਆਇਆ।
ਅੱਛਾ ਯਾਰ।
ਇੱਥੇ ਲੱਗ ਗਿਆ।
ਬਸ ਫਿਰ ਬਰ- ਬਾਬਾ ਪ੍ਰੀਤਾਂ ਹੀ ਲਗਾਉਂਦਾ ਹੈ।
ਹਾਂ।
ਹੈਂ?
ਸਾਡੇ ਵਾਲਾ ਨਹੀਂ ਮੰਨਦਾ।
ਉਹ ਤੇ ਲਿਖਾਊ ਧੱਕੇ, ਦੇਖੀ ਹੁਣ ਤੂੰ।
ਅੱਛਾ।
ਅੰਚਣਾ ਪਊਗੀ ਉਹਨੂੰ।
ਐਨ ਮੈਂ ਨਾ ਬੋਲ, ਫੇਰ ਵੀ ਸਾਡੇ ਵਾਲਾ।
ਉਹ ਮੈਂ ਮੈਂ ਹੀ ਨਹੀਂ ਕਹਿੰਦਾ, ਤੂੰ ਆਪ ਹੀ ਦੇਖ ਲਈ ਤੂੰ।
ਇਹ ਕੰਮ ਤਾਂ ਨਹੀਂ
ਹਾਂ ਹਾਂ, ਬਣਦੀ ਨਹੀਂ ਉਹ ਤਾਂ ਕੰਮ।
ਫਿਰ ਅੱਜ
ਹੁਣ ਮੈਂ ਤੇ ਆਉਣਾ ਹੈ, ਅ, ਤੜਕੇ ਤੋਂ ਲੱਗਦਾ ਹੈ, ਦੁਪਹਿਰ ਤੱਕ ਬਾਬੇ ਨੂੰ ਧਿਆ ਕੇ ਜਾਂਦਾ ਹੈ। ਸਿੱਧੇ ਕੰਮ ਪਾਰ ਹੁੰਦੇ ਮੇਰੇ।
ਰੋਟੀ ਕਦੋਂ ਖਾਣਾ?
ਰੋਟੀ ਤਾਂ ਫਿਰ ਆ, ਆ ਕੇ ਕੋਈ ਖਾਣਾ ਮੈਂ ਤਾਂ।
ਅੱਛਾ।
ਹੋਰ ਬਾਬੇ ਨੂੰ ਤੇ ਲਿਆ ਕਰ ਪਹਿਲਾਂ।
ਚਲ ਇਹ ਵੀ ਸ਼ੁਕਰ ਹੈ।
ਹੋਰ।
ਜੇ ਭੁੱਲ ਭੱਲ ਜਾਵੇ ਬੰਦਾ ਇਹ ਤਾਂ।
ਹੋਰ ਮੈਂ ਤਾਂ ਬਾਬਿਆਂ ਦੇ ਸਿਰ ਤੇ ਹੀ ਉੱਡਿਆ ਜਾਂਦਾ ਭਰਾਵਾ।
ਹੁਣ ਮੈਂ ਜੇ ਇੱਕ ਵਾਰ ਅੱਜ ਜਾ ਕੇ ਆਉਣਾ ਹੈ।
ਹਾਂ, ਜਾ ਆਈ ਹਾਂ।
ਹਾਂ, ਸਾਡੇ ਵਾਲਾ ਗਿਆ ਪਿੰਡ 'ਚ।
ਅੱਛਾ।
ਉਹਨੂੰ ਆਏ ਅੱਜ ਯਾਰ ਕਰਾਉਣੇ ਆ, ਮਿਸਤਰੀ ਤੋਂ ਕੰਮ ਚਲਾਉਣੇ ਆ ਹੁਣ।
ਹੋਰ।
ਚੱਲੀਏ ਫਿਰ ਆਪਾਂ?
ਚੱਲ ਯਾਰ, ਚੱਲ ਗਏ ਯਾਰ।
ਹੋਰ ਯਾਰ, ਮੈਂ ਵੀ ਨਹਾ ਧੋ ਕੇ ਕਰਦਾ ਧੂਪ ਬੱਤੀ।
ਹੋਰ ਯਾਰ। ਅੱਛਾ, ਹੋ ਕਰ ਯਾਰ।
ਹੋਰ ਪਰਥੂ ਪੱਟ ਬਾਬਾ, ਬਾਬਾ ਪਰਥੂ ਪੱਟ, ਇਹ ਬਾਬਾ ਪਰਥੂ ਪੱਟ, ਏ ਬਾਬਾ ਮਿਹਰ ਕਰ ਬਾਬਾ, ਤੇਰੇ ਮੂਹਰੇ ਅਰਦਾਸ ਕਰਦੇ ਹਾਂ ਬਾਬਾ, ਅੱਜ ਮੇਰਾ ਜੋ ਬੈਂਕ ਦੇ ਵਿੱਚ ਕੰਮ ਆ ਬਾਬਾ, ਅੱਜ ਹੋ ਜੇ। ਇਹ ਬਾਬਾ, ਇਹ ਬਾਬਾ।
ਪਤੀ ਨਹੀਂ ਯਾਰ, ਹਜੇ ਆਇਆ ਹੀ ਨਹੀਂ। ਤੜਕੇ ਚਾਰ ਵਜੇ ਦਾ ਉੱਠਿਆ, ਤੜਕੇ ਧਰ ਰੱਖੀਆਂ ਚਾਰ ਇੱਟਾਂ ਜੀਆਂ ਕੋਠੇ ਤੇ, ਉਹਨਾਂ ਬਾਬਿਆਂ ਕੋਲ ਹੀ ਬੈਠਾ ਰਹਿੰਦਾ, ਪਤਾ ਨਹੀਂ ਕੀ ਕਰਦਾ। ਅੱਧਾ ਕੰਮ ਤਾਂ ਇਹੀ ਨਹੀਂ ਹੋਣ ਦਿੰਦਾ। ਲੇਟ ਹੋ ਜਾਣਾ ਉਧਰੋਂ ਅਫਸਰ ਆ ਗਿਆ ਹੁਣ। ਚੱਲੇ ਬਾਬੇ।
ਓਏ ਤੂੰ ਹਰੇਕ ਵਾਰੀ ਨਾ ਇਹੀ ਪੁੱਠਾ ਬੋਲਣਾ ਬੋਲਣਾ, ਤਾਂ ਹੀ ਕੰਮ ਹੁੰਦਾ ਨਹੀਂ।
ਕੰਮ ਕਿਉਂ ਨਹੀਂ ਹੁੰਦਾ? ਅੱਧੇ ਤਾਂ ਤੇਰਾ ਬਾਬੇ ਨਹੀਂ ਹੋਣ ਦਿੰਦੇ ਕੰਮ।
ਮੈਨੂੰ ਐਂ ਲੱਗਦਾ ਤੂੰ
ਜਿਹੜਾ ਟਾਈਮ ਹੁੰਦਾ ਤੂੰ ਉਹਨਾਂ ਕੋਲੇ ਲਾਇਆ ਹੁਣ, ਉੱਥੇ ਇਤਨੇ ਅਫਸਰ ਉੱਠ ਕੇ ਵਗ ਜਾਂਦੇ ਆ।
ਮੈਂ ਬਾਬਿਆਂ ਨੂੰ ਬਹੁਤ ਅਰਦਾਸ ਕਰੀ ਐ, ਮੈਨੂੰ ਐ ਲੱਗਦਾ ਜਿਹੜੇ ਹਾਲਾਤ ਤੇਰੇ ਲੱਗਦੇ ਐਤਕੀ ਪੱਥਰ ਲੱਗਦਾ ਦੀਦਾ ਨਹੀਂ।
ਉਹ ਪਤਾ ਅਰਦਾਸ ਦਾ। ਆ ਜਾ ਆ ਜਾ, ਬਹਿ ਜਾ।
ਹੁਣ ਕੁਛ ਬੋਲਣਾ ਨਹੀਂ, ਤੈਨੂੰ ਸਹੁੰ ਲੱਗੇ।
ਬਾਬੇ ਦਾ ਚਿਪਸ ਨਾ ਲਾ ਦੇਣਾ ਆ ਕੇ ਤੇਰੇ।
ਹਾਂ ਭੈ
ਆ ਜਾ, ਬਹਿ ਜਾ ਚੰਗਾ। ਹੋਰ ਬਈ ਠੀਕ ਆ?
ਕਿਵੇਂ ਹੋ?
ਠੀਕ ਆ, ਵਧੀਆ ਬਾਈ।
ਕੰਮ ਨਹੀਂ ਬਣਦਾ, ਬਸ ਮਰਵਾਤੇ।
ਕਿਉਂ?
ਇੱਕ ਛੜੀ ਦੀ ਭਰੀ, ਇੱਕ ਉਹ ਟੱਕਰ ਗਿਆ।
ਤੇਰੇ ਨਾ ਭਰਾਵਾ ਵਹਿਮ ਲੋਟ ਆਏ ਓਏ।
ਨਾ ਨਾ ਦੁਬਾਰੇ ਮੰਨਦਾ ਕਰਨੀ ਪਊ, ਮੰਨ ਜਾ।
ਨਾ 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 ਕਰਨੀ ਪਵਾ। ਆ ਜਾ, ਬਹਿ ਜਾ, ਬਹਿ ਜਾ।
ਕਿਵੇਂ ਹੋ? ਕਿੱਧਰ ਗਏ ਸੀ?
ਠੀਕ ਆ, ਠੀਕ ਆ। ਹੋਰ ਕੰਮ ਗਏ ਸੀ ਝਨੀਰ ਯਾਰ,
ਅੱਛਾ, ਕੀ ਕਰਨ ਗਏ ਸੀ?
ਬੈਂਕ ਜੀ ਚ ਗਏ ਸੀ।
ਅੱਛਾ,
ਹੂੰ
ਗੱਲ ਮੈਂ ਤੈਨੂੰ ਦੱਸਾਂ ਸਹੀ ਸਾਰੀ
ਹਾਂ,
ਹਾਂ ਲੈ, ਮੇਰੇ ਤੇ ਲਹੂਦਾਰੀ ਗੱਲ ਇਹ।
ਯਾਰ, ਇਹ ਨਹੀਂ ਮੰਨਦਾ ਫਿਰ ਉਹੀ ਗੱਲ ਯਾਰ ਇਹਦੀ।
ਅੱਛਾ, ਕੀ ਹੋ ਗਿਆ?
ਪਹਿਲਾਂ ਵੀ ਉਹਦੇ ਗੱਲ ਕਰੀ ਸੀ, ਅੱਜ ਇਹਨੂੰ ਮੈਂ ਆਖਿਆ ਸੀ, ਅੱਗੇ ਮੁਲਾਜ਼ਮ ਨਹੀਂ ਮਿਲਦਾ ਸੀ, ਅੱਜ ਸ਼ਟਰ ਨਹੀਂ ਬੰਦ।
ਹਾਂ ਹਾਂ, ਅੱਛਾ,
ਅੱਜ ਛੁੱਟੀ ਸੀ ਖਸਮਾ।
ਐਵੇਂ ਛੁੱਟੀ ਯਾਰ, ਆਪੀ ਛੁੱਟੀ ਸੀ।
ਲੈ ਹੋਰ ਹੁਣ
ਛੁੱਟੀ ਸੀ ਅੱਜ, ਛੁੱਟੀ ਸੀ ਅੱਜ ਤਾਂ।
ਮੰਨ ਲੈ ਮੰਨ ਲੈ, ਕੋਈ ਮਾੜੀ ਗੱਲ ਨਹੀਂ।
ਆ ਬਾਬੇ ਨੇ ਤਾਂ ਮੈਨੂੰ ਲੱਗਦਾ ਕਿਤੇ ਗਾਹਾਂ ਨਾ ਟੰਗਾਂ ਹੰਡਾਤੀਆਂ ਹੁਣ। ਸ਼ਟਰ ਬੰਦ ਬਾਬਾ ਨੇ ਹਟਾਇਆ ਹੋਵੇ।
ਨਹੀਂ ਨਹੀਂ ਕੰਮ ਬਣਦੇ ਨਹੀਂ ਜਿੰਨਾ ਟਾਈਮ ਇਹ ਨਹੀਂ ਕਹਿੰਦਾ।
ਕੀ ਹੋ ਗਿਆ? ਬਣਿਆ ਨੀ ਕੰਮ ਤੁਹਾਡਾ? ਅੱਛਾ ਯਾਰ, ਨਾ ਯਾਰ,
ਇਹ ਅਣਮੰਨਾ ਯਾਰ।
ਲੈ ਅਣਮਨ ਹੋਣਾ ਹੀ ਆ ਯਾਰ, ਇਹ ਤਾਂ ਤੜਕੇ ਦੇ ਤੜਕੇ ਇਹ ਚਾਰ ਵਜੇ ਉੱਠਦਾ, ਮੇਰੀ ਗੱਲ ਸੁਣ, ਤੜਕੇ ਚਾਰ ਵਜੇ ਉੱਠਦਾ, ਗੁਰਦੁਆਰੇ ਨਹੀਂ ਜਾਂਦਾ, ਪਹਿਲਾਂ ਆਪਾਂ ਕੋਠੇ ਤੇ ਚੜ ਜਾਂਦਾ।
ਨਾ ਜੀ ਨਾ, ਇਹ ਤਾਂ ਬਾਬੇ ਨੂੰ ਤਾਂ ਢੋਲ।
ਉਹ ਐਡੀ ਬਾਟ ਨੂੰ ਜੋ ਬਾਬੇ ਘਰੇ ਬੈਠੇ ਆ,
ਹਾਂ, ਫਿਰ ਇਹ ਤਾਂ ਬਾਬੇ ਨੂੰ ਢੋਲਣੀ ਹੈ ਯਾਰ, ਬਾਬੇ ਘਰੇ ਬੈਠੇ
ਤੇ ਉੱਥੇ ਤਾਂ ਚਾਰ ਇੱਟਾਂ ਦਾ ਰੱਖੀਆਂ ਕਿਤੇ ਝੁਰਲੂਟੀ ਚ, ਪਤਾ ਨਹੀਂ ਕੀ ਨਾਂ ਨੇ ਇਹਨਾਂ ਦੇ ਬਾਬਿਆਂ ਦੇ, ਉਹਨਾਂ ਨੂੰ ਪੁੱਜੀ ਜਾਂਦਾ।
ਨਾ ਯਾਰ,
ਲੈ ਉਹ ਆ ਜਾ
ਭੜਥੂ ਬਾਬਾ ਮਾੜਾ,
ਭਰਤੂ ਦਾ ਬਾਬਾ ਵਾਲਾ ਪੈੜਾ ਹੈ ਭਰਤੂ ਦਾ,
ਬਸ, ਆ ਜਾ, ਆ ਜਾ, ਆ ਜਾ।
ਫਿਰ ਇਹ ਮੰਨਦਾ ਨਹੀਂ।
ਇਹ ਮੰਨਦੀ ਨਹੀਂ।
ਹੇ ਪਿੰਡਾ ਪੱਟ ਬਾਬਾ ਕਰ ਮਿਹਰ। ਬਾਬਾ ਬੈਂਕ 'ਚ ਕੰਮ ਅੜਿਆ ਪਿਆ, ਤੇਰੀਆਂ ਦਿੱਤੀਆਂ ਖਾਨੇ ਆ, ਕਰਦੇ ਆ ਸਾਫ ਸਫਾਈ ਬਾਬਾ ਤੇਰੀ। ਅੱਜ ਬੈਂਕ 'ਚੋਂ ਖਾਲੀ ਨਾ ਬਣਾ। ਹੇ ਬਾਬਾ, ਹੇ ਪਿੰਡਾ ਪੱਟ ਬਾਬਾ, ਹੇ ਪਿੰਡਾ ਪੱਟ ਬਾਬਾ ਬਾਦਸ਼ਾਹ। ਹੇ ਬਾਬਾ ਜੀ ਮਿਹਰ ਕਰਿਓ, ਬਾਬਾ ਜੀ ਮਿਹਰ ਕਰਿਓ ਜੀ। ਬਾਬਾ ਸੁੱਖ ਬਖਸ਼ੀ, ਸੁੱਖ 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 ਸੁੱਖ। ਅੱਜ ਦਾ ਟੱਕਰੀ ਜਾਈ, ਅੱਜ ਦਾ ਬਾਬਾ ਵੀ ਖੁਸ਼ ਹੈ ਤੇ ਜੱਟ ਵੀ ਖੁਸ਼ ਹੈ। ਆਹ, ਕਰਦੇ ਮਿਹਰ। ਬੈਗ ਭਰ ਕੇ ਲਿਆ ਅੱਜ ਦਾ ਨੋਟਾਂ ਦਾ।
ਰਵਿੰਦਰ ਕਿੱਧਰ ਆ ਨਾ?
ਤੇਰਾ ਕੋਈ ਮੇਰੇ ਨਾਲ ਬੈਰ ਹੈ
ਕੀ ਹੋ ਗਿਆ?
ਵੀ ਤੂੰ ਮੈਂ ਕਿ ਤੈਨੂੰ ਐ ਨਹੀਂ ਪਤਾ ਵੀ ਮੈਂ ਸ਼ਹਿਰ ਜਾਣਾ, ਬੈਂਕ ਜਾਣਾ ਹੈ।
ਸ਼ਹਿਰ? ਫਿਰ ਮੈਂ
ਮੈਂ ਰਾਤ ਦਾ ਅੰਗਾ ਤੁਰਿਆ ਫਿਰਦਾ, ਬਾਬਿਆਂ ਦੀ ਪੂਜਾ ਕਰਦਾ ਤੁਰਿਆ ਫਿਰਦਾ। ਮੈਨੂੰ ਅੱਜ ਪੱਕਾ ਵਿਸ਼ਵਾਸ ਸੀ ਵੀ ਕੰਮ ਹੋਊਗਾ।
ਤੇਰੇ ਬਾਬੇ ਲੋਟ ਮੈਂ ਤਾਂ ਕੱਪ ਤੇਥੋਂ ਚੀਜ਼ ਮੰਗਾਉਣੀ ਸੀ, ਸਮਾਨ ਮੰਗਾਉਣਾ ਸੀ।
ਤੂੰ ਨਹੀਂ ਮੰਨਦਾ ਸ਼ਹਿਰਾ, ਮੈਨੂੰ ਚੜਨ ਦਿੰਦਾ ਪੂ ਕਿਸੇ ਪਾਸੇ ਵੀ ਕੰਮ।
ਲੈ
ਉਹਦੇ ਟੱਕਰਿਆ ਹੋਇਆ ਕੰਮ ਅੱਜ ਬਾਈ ਮਾਰੀ ਕੰਮ ਅੱਜ ਵੀ ਨਹੀਂ ਹੁੰਦਾ, ਮੈਨੂੰ ਪੱਕਾ ਪਤਾ ਹੈ।
ਉਹ ਤੇ ਛੁੱਟੀ ਸੀ। ਤੇਰੇ ਨਹੀਂ ਭਰਾਵਾ ਲੋਟ, ਬੜਾ ਵਹਿਮੀ ਬੰਦਾ ਯਾਰ ਤੂੰ, ਤੇਰੇ ਕੰਮ।
ਉਹ ਵਹਿਮੀ ਨਹੀਂ ਯਾਰ, ਜਮਾ ਮੂਡ ਖਰਾਬ ਕਰਤਾ ਕੁਛ ਨਹੀਂ। ਹੁਣ ਬਹਿ ਜਾ, ਹੁਣ ਨਾ ਬੋਲੀ।
ਚੱਲ ਭਾਈ ਮੈਂ ਤਾਂ ਵਗ ਜਾਣਾ।
ਓਹੋ ਬਾਬਾ ਕਰੀ ਮੇਰਾ, ਇਹ ਤਾਂ ਅਣਜਾਣ ਬੱਚਾ ਹੈ, ਇਹਨੂੰ ਕੀ ਪਤਾ ਕਬੀਲਦਾਰੀਆਂ ਦਾ। ਮੂਡ ਹੀ ਖਰਾਬ ਕਰ ਦਿੰਦੇ ਯਾਰ।
ਕੀ ਹਾਲ ਆ ਰਵਿੰਦਰ?
ਆ ਠੀਕ ਹੀ ਆ ਭਰਾਵਾ,
ਕਿਵੇਂ ਉਹਦੇ ਵਾਲਾ ਕੰਮ ਬਣਿਆ ਨਹੀਂ?
ਬਣਿਆ ਨੀ।
ਸ਼ੇਰ
ਹੁਣ ਮਿਸਤਰੀ ਆਏ, ਕਹਿੰਦੇ ਸੀ ਯਾਰ ਵੀ ਲੱਗਦੇ ਹੱਥ ਕਰ ਲਾ, ਕਰਾ ਲਓ ਕੰਮ ਆਪਦਾ, ਕਰਾ ਲਓ ਕੰਮ।
ਹਾਂ ਅੱਛਾ।
ਮੁੜ ਕੇ ਜੇ ਭੱਜ ਗਏ, ਮੁੜ ਕੇ ਕੰਮ ਨਹੀਂ ਹੋਣਾ।
ਹੂੰ
ਉਹੀ ਗੱਲ, ਉਹਦੇ ਉਹ ਟੱਕਰ ਗਿਆ, ਉਹਦੀ ਫੋਟੋ ਬਣਾ ਲੈਂਦੇ ਤਾਂ ਵੀ ਬਣ ਜਾਂਦਾ ਕੰਮ।
ਹੂੰ
ਫੇਰ ਮੈਂ ਤਿਆਰੀ ਤੂਰੀ ਕਰਕੇ ਆ ਵੀ ਧੂਪ ਬੱਤੀ ਕਰਕੇ ਬਾਬਿਆਂ ਨੂੰ ਯਾਦ ਕਰਕੇ ਆਪਦਾ ਤੁਰਿਆ ਜਦੋਂ ਘਰੋਂ।
ਅੱਛਾ ਅੱਛਾ।
ਸਾਡੇ ਵਾਲਾ ਤੈਨੂੰ ਮਨ ਮੰਨਤ ਪਤੀ ਹੈ,
ਹਾਂ ਹਾਂ, ਉਹ ਹੁਣ ਮੰਨਣਾ ਹੈ, ਉਹ ਤਾਂ ਬੜਾ ਆੜੀ ਹੈ।
ਪਿੱਛੋਂ ਆਵਾਜ਼ ਮਾਰਤੀ, ਬਸ ਮੂਡ ਉੱਥੇ ਹੀ ਬਸ ਐ ਹੋ ਗਿਆ ਵੀ ਬਸ ਜਾ ਹੀ ਨਾ ਯਾਰ।
ਸ਼ੇਰ ਸ਼ੇਰ।
ਮੈਂ ਤਾਂ ਐਂ ਹੋਏ ਮੈਂ ਛੱਡ ਪਰੇ ਪੱਥਰ ਯਾਰ, ਬਸ ਹੁਣ ਨੀ।
ਇੱਕ ਦਿਨ ਮੈਂ ਦੱਸ ਪਾਣਾ, ਉਹ ਮੱਖਣ ਦੋ ਬਾਬਿਆਂ ਨੂੰ ਮੰਨਦਾ ਹੈ, ਬੜੇ ਤਕੜੇ ਬਾਬੇ ਨਾਲ।
ਹੂੰ ਹੂੰ
ਤੇ ਅਬ ਮੱਖਣ ਕੋਲ ਲੈ ਲੈ ਚੱਲਦਾ ਤੈਨੂੰ ਮੈਂ, ਉਹ ਬਾਬੇ ਦੇ ਸਰਦਾ ਪੂਰੀ ਹੁੰਦੀ ਹੈ।
ਜਿੱਥੋਂ ਜਿੱਥੇ ਉਹਨੂੰ ਅਮ, ਭੰਡਾਰਾ ਜਿਹਾ ਕਰਿਆ ਸੀ ਪਿੱਛੇ।
ਹਾਂ ਹਾਂ, ਭੰਡਾਰਾ ਕਰਿਆ ਸੀ।
ਹਾਂ,
ਹਾਂ ਹਾਂ, ਉਹ ਬਾਬਿਆਂ ਕੋਲ ਲੈ ਚੱਲਦਾ।
ਇਹ ਕੰਮ ਬਣ ਜੂਗਾ ਜਮਾ।
ਹਾਂ, ਪੂਰਾ ਪੱਕਾ ਬਣ ਜੂ ਕੰਮ।
ਉਹ ਹਰਜ ਵੀ ਕੀ ਹੈ ਯਾਰ ਨਾ, ਆਪਾਂ ਕਿਹੜਾ ਬੜੀ ਦੂਰ ਜਾਣਾ ਕੋਈ।
ਹਾਂ ਹਾਂ, ਉਹ ਹਾਂ ਤਾਂ ਹੀ ਮੰਨਦਾ ਮੱਖਣ ਤੈਨੂੰ, ਐ ਮੱਖਣ ਕੋਲ ਲੈਣਾ, ਆਪਾਂ ਤਿੰਨੇ ਵਗ ਜਾਂਗੇ ਉੱਥੇ।
ਹਾਂ, ਉਹ ਮਤਲਬ ਉੱਥੇ ਬਾਹਲਾ ਇਕੱਠ ਕੁੱਠ ਤਾਂ ਨਹੀਂ ਹੁੰਦਾ ਕਿਸੇ ਬਾਹਰ
ਨਹੀਂ, ਇਕੱਠ ਬਾਹਲਾ ਹੋ ਜਾਂਦਾ ਹੈ ਹੁੰਦਾ, ਉਹ ਹੁਣ ਹੋਣਾ ਨਹੀਂ।
ਨਾ, ਊਂ ਆਪਾਂ ਨੂੰ ਤਾਂ ਨੀ ਕੋਈ ਕਹਿੰਦਾ ਐ, ਮਤਲਬ ਪਰਦੇ ਵਾਲਾ ਕੰਮ ਹੁੰਦਾ ਇਹ।
ਨਹੀਂ, ਕੁਛ ਨਹੀਂ ਕਹਿੰਦਾ ਯਾਰ ਉਹ, ਨਹੀਂ ਕੁਛ ਹੀ ਨਹੀਂ।
ਹਾਂ,
ਚੱਲ ਗਏ ਫਿਰ ਅੱਜ ਆ ਯਾਰ, ਤੈਨੂੰ ਲੈ ਕੇ ਚੱਲਾਂ।
ਫਿਰ ਮੱਖਣ ਕੋਲ ਚੱਲ ਲੈ ਕੇ ਤੇ ਆਪਾਂ ਚੱਲ ਕੇ ਨਾ ਉੱਥੇ ਬਾਬੇ।
ਸਾਰੇ ਕੰਮ ਯਾਰ ਜਿਹੜੇ ਰੁਕੇ ਤੇਰੇ ਸਾਰੇ ਬਣਨਗੇ ਕੰਮ ਕੰਮ।
ਹੂੰ,
ਹਾਂ ਆ ਜਾ, ਤੈਨੂੰ ਲੈ ਕੇ ਚੱਲਾਂ।
ਚੱਲ ਯਾਰ, ਬਹੁਤ ਔਖਾ ਭਰਾਵਾ ਮੈਂ ਤਾਂ।
ਹੋਰ ਆ ਗਏ ਜੋੜੇ, ਆ ਜਾ।
ਚੜਾ ਦੇ ਬਾਬਾ ਪੂਰ ਕਿਤੇ ਅੱਜ।
ਹੋਰ ਹੋਰ ਜਮਾ
ਇਹ ਬਾਬੇ ਦੀ ਤਾਂ ਯਾਰ ਕੋਈ ਵੀ ਸੁੱਖ ਸੁੱਖ ਲਈ ਨਾਲ ਹੀ ਜਾਂਦੀ ਨਹੀਂ ਤਾਂ ਯਾਰ ਮੈਂ ਤਾਂ ਹਾਂ ਬਹੁਤ ਟਾਈਮ ਦਾ ਮੰਨਦਾ ਬਾਬੇ ਨੂੰ।
ਪਤਾ ਨਹੀਂ ਭਰਾਵਾ, ਗੱਲ ਤਾਂ ਇਹੀ ਹੈ, ਮੈਂ ਤੁਹਾਨੂੰ ਸਹੀ ਦੱਸਾਂ, ਸਾਡੇ ਪਤਾ ਨਹੀਂ ਉਹ ਅਣਮੰਨਣਾ ਭਰਾਵਾ।
ਜੈ ਝੁਰਲੂ ਬਾਬਾ, ਜੈ ਝੁਰਲੂ ਬਾਬਾ, ਜੈ ਝੁਰਲੂ ਬਾਬਾ, ਜੈ ਝੁਰਲੂ ਬਾਬਾ।
ਜੈ ਝੁੱਡੂ ਬਾਬਾ,
ਬਸ ਸ਼ਰਧਾ ਨਾਲ ਮੱਥਾ ਟੇਕ ਦੇ
ਬਾਬਾ
ਹਾਂਜੀ,
ਤੇ ਤੇਰਾ ਕੰਮ ਅੱਜ ਹੀ ਬਣ ਜੂ।
ਜ਼ਰੂਰ ਜੀ ਜ਼ਰੂਰ।
ਹਾਂ ਹਾਂ, ਦੋ ਬਾਬੇ ਨੂੰ ਮੰਨਦਾ ਆਪਾਂ, ਇੱਕ
ਮੱਥਾ ਟੇਕ ਸਕਦਾ ਨਾ।
ਹੇ ਬਾਬਾ,
ਝੁਰਲੂ ਬਾਬਾ, ਇੱਕ ਕਲੋਲ ਦਾਸ ਬਾਬਾ।
ਹੇ ਬਾਬਾ ਝੁਰਲੂ ਜੀ ਪਾਤਸ਼ਾਹ, ਕਰ ਮੇਰਾ ਬਾਬਾ, ਕਰ ਬਾਬਾ, ਕਰ ਮੇਰਾ ਬਾਬਾ ਜੀ ਪਾਤਸ਼ਾਹ।
ਹਾਂ, ਆ ਕਲੋ ਕਲੋਲ ਦਾਸ ਬਾਬਾ ਇੱਕ।
ਦੇਖਾ ਕਲੋਲ ਦਸ ਬਾਬੇ ਨੂੰ
ਜੈ ਬਾਬਾ ਜੀ, ਜੈ ਬਾਬਾ ਜੀ।
ਅੱਛਾ, ਇਹ ਬਾਬਾ ਵੀ ਹੈ, ਠੀਕ ਹੈ।
ਹਾਂਜੀ, ਬਸ ਸ਼ਰਧਾ ਨਾਲ ਮੱਥਾ ਟੇਕ ਦੇ
ਮੱਥਾ ਟੇਕ, ਸਰਦਾ ਨੂੰ ਮੱਥਾ ਟੇਕ, ਪੂਰੇ
ਮੈਂ ਤਾਂ ਸ਼ਰਧਾ ਹੀ
ਤੇ ਤੇਰਾ ਕੰਮ
ਤੇਰੇ ਪੱਲੇ ਪਾਰ ਕਰ
ਜਾਣਾ।
ਅੱਜ ਅੱਜ ਹੀ ਬਣ ਜਾਊਗਾ ਕੰਮ ਤੇਰਾ।
ਦੂਗਾ ਜਮਾ।
ਚਲੋ ਚੰਗੀ ਗੱਲ ਹੈ ਜੀ।
ਹਾਂ
ਇੱਥੇ ਆਉਣਾ ਕਰਨਾ ਵੀ ਆਸਾਨ ਹੈ।
ਹਾਂ, ਬਸ ਫਿਰ ਨੇਚਾ ਨਾਲ ਆਈ ਜਾਈ।
ਇਹ ਬਾਬਾ ਹੇ ਬਾਬਾ,
ਨੇਚੇ ਨਾਲ ਆਈ ਜੀ ਮੈਂ ਤੇਰੀਆਂ ਸਾਰੀਆਂ ਮਕਾਮ ਨੂੰ।
ਹੇ ਬਾਬਾ ਕਰੋਲਦਾਸ, ਕਰੀ ਮੇਰਾ ਬਾਬਾ, ਕਰੀ ਮੇਰਾ ਬਾਬਾ, ਕਰੀ ਮੇਰਾ ਬਾਬਾ। ਅੱਜ ਤਾਂ ਉਹ ਬਾਬਿਆਂ ਨੂੰ ਵੀ ਯਾਦ ਕਰ ਲਿਆ ਆਪਾਂ। ਉਹਦਾ ਕੰਮ ਬਣੀ।
ਕਿਉਂ ਤੇ ਆਇਆ ਬਾਬੇ?
ਹਾਂ
ਲੈ ਬਾਈ ਕਿੱਟ ਮੈਨੂੰ ਦੇ ਅੱਜ।
ਹਾਂ
ਨਾ ਮੈਂ ਜਾਣਾ ਅੱਜ, ਤੇਥੋਂ ਤਾਂ ਨਹੀਂ ਬਣਿਆ ਕੰਮ, ਨਾ ਤੇਰੇ ਬਾਬਿਆਂ ਤੋਂ ਨਾ ਤੇਥੋਂ। ਅੱਜ ਮੈਂ ਬਣਾ ਕੇ ਲਿਆਉਣਾ ਕੰਮ।
ਵਜਾ ਕੰਮ ਬਣਦਾ ਨਹੀਂ।
ਕਿਉਂ?
ਉਹ ਬਾਗੀ ਬਿੱਲੀ,
ਬਿੱਲੀਆਂ ਬੁੱਲੀਆਂ ਕੁਛ ਨਹੀਂ ਕਹਿੰਦੀਆਂ, ਕੋਈ ਗੱਲ ਨਹੀਂ, ਮੈਂ ਬਣਾ ਕੇ ਲਿਆਉਣਾ। ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਤੂੰ, ਜੇ ਅੱਜ ਤੇਰਾ ਕੰਮ ਮੈਂ ਬਣਾ ਲਿਆਂਦਾ ਆਪਣਾ ਕੰਮ, ਤੂੰ ਮੇਰੇ ਮਗਰ ਲੱਗੇਗਾ?
ਉਹ ਤੂੰ ਸੱਟ ਫੇਟ ਖਾ ਲੇਗਾ। ਹਾਂ, ਕਹਿਣ ਦਾ ਕੀ ਮਤਲਬ ਤੇਰਾ?
ਕਹਿਣ ਦਾ ਮਤਲਬ ਆ ਬਾਬਿਆਂ ਬੂਬਿਆਂ ਨੂੰ ਛੱਡੇਗਾ, ਸਿੱਧੇ ਰਾਹ ਤੇ ਪਏਗਾ?
ਘਰ ਦੇ ਬਾਬੇ ਤੈਨੂੰ ਕੀ ਕਹਿੰਦੇ ਆ?
ਤੂੰ ਮੈਂ ਇੱਕ ਸਿੱਧੀ ਗੱਲ ਦੱਸ ਵੀ ਮੇਰੇ ਮਗਰ ਨਹੀਂ, ਮੈਂ ਤੇਰੇ ਮਗਰ ਲੱਗੂ ਬੋਲ, ਜੇ ਅੱਜ ਕੰਮ ਨਾ ਬਣੇ।
ਤੂੰ ਤਾਂ ਦਿਨ ਤਾਂ ਮੈਨੂੰ ਵੀ ਬਹੁਤ, ਪਰ ਨਹੀਂ ਬਣਦਾ, ਮੇਰਾ ਮਨ ਨਹੀਂ ਕਹਿੰਦਾ ਨਾ।
ਮੈਂ ਕਿਹਾ ਜਮਾ ਨਹੀਂ ਬਣਦਾ, ਬਿੱਲੀ ਵੀ ਰਾਹ ਕੱਟ ਗਈ।
ਚੱਲ ਤੂੰ ਜਿਹੜੀ ਸ਼ਰਤ ਰੱਖ ਲਈ ਮੈਂ ਮੰਨਣ ਨੂੰ ਤਿਆਰ ਹਾਂ।
ਠੀਕ ਹੈ, ਮੈਂ ਕਿਹਾ ਭਾਵੇਂ ਪੰਜਾਹ ਬਾਬਿਆਂ ਕੋਲੇ ਲੈ ਜੀ, ਹਾਂ ਮੈਂ ਉੱਥੇ ਜਾਏਗਾ।
ਫੇਰ ਤੂੰ ਮੇਰੀ ਮੰਨੇਗਾ ਪੱਕਾ?
ਠੀਕ ਹੈ,
ਫਿਰ ਉਹਨਾਂ ਫਿਰ ਮੈਂ ਕਿਸੇ ਨੇ ਦੱਸਿਆ ਮੈਂ ਭੰਡਾਰਾ ਵੀ ਕਰਾਉਂ, ਫਿਰ ਔਖਾ ਹੋਏਗਾ।
ਮੈਂ ਕਿਹਾ ਭਾਵੇਂ ਕੋਈ- ਮੈਂ ਯਾਰ ਭੰਡਾਰੇ ਦੀ ਸੇਵਾ ਵੀ ਕਰੂੰ ਬੋਲ।
ਅੱਛਾ,
ਹਾਂ ਮੈਂ ਲਿਆਉਣਾ ਅੱਜ ਕੰਮ ਕਰਾ ਕੇ।
ਬਣਦਾ ਨਹੀਂ।
ਮੈਂ ਕਿਹਾ ਬਣੂਗਾ ਬਣ, ਕੋਈ ਗੱਲ ਨਹੀਂ, ਭਾਵੇਂ ਚਾਰ ਬਿੱਲੀਆਂ ਹੋਰ ਟਪਾ ਦੇ।
ਬਿੱਲੀ ਵਾਲਾ ਤਾਂ ਮੈਂ ਦੋ ਵਾਰੀ ਪਹਿਲਾਂ ਵਰਤਿਆ ਹੈ, ਦੇਖ ਲੈ ਮੈਨੂੰ ਕੀ ਹੈ।
ਆਹ ਬੜਾ ਬਾਹਰ ਚ ਹੀ ਖੜਾ ਨਾ।
ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਮੈਂ ਕੰਮਾਂ 'ਚ ਆਇਆ ਬਈ। ਤੂੰ ਕੱਲ ਦਾ ਜਵਾਕ, ਤੈਨੂੰ ਕੀ ਗੱਲਾਂ ਦਾ ਪਤਾ ਕੀ ਹੈ?
ਅੱਛਾ
ਮੈਂ ਤੈਨੂੰ ਕੀ ਆਖਿਆ ਸੀ? ਹੋ ਗਿਆ ਮੂੰਹ ਉਹੀ ਢਿੱਲਾ?
ਢਿੱਲਾ ਨਹੀਂ ਹੋਇਆ ਮੂੰਹ।
ਹਾਂ
ਆ ਚੱਕ ਤੇਰਾ ਪੈਸੇ, ਸਾਰਾ ਕੁ ਕੰਮ ਬਣਾ ਕੇ ਲਿਆਇਆ, ਚੈੱਕ ਕਰ ਲਾ ਉਹਦੀ।
ਹੂੰ
ਹੈਗਾ ਫੇਰ ਪਤਾ ਹੁਣ ਮੈਂ ਤੈਨੂੰ ਦੱਸਦਾ, ਪਤਾ ਤਾਂ ਮੈਨੂੰ ਉਹਦੇ ਦੀ ਸਾਰਾ ਕੁਝ, ਮੈਂ ਤੇਰੇ ਵਹਿਮ ਹੀ ਦੂਰ ਕਰਨੇ ਸੀ।
ਹੂੰ
ਜਿਹਦੇ ਪਹਿਲੇ ਦਿਨ ਗਿਆ ਉਹਦੇ ਸੀ ਸਰਕਾਰੀ ਛੁੱਟੀ, ਮੈਨੂੰ ਪਹਿਲਾਂ ਪਤਾ ਸੀ।
ਹੂੰ ਜਿੱਦਾਂ ਮੈਂ ਤੈਨੂੰ ਆਖਿਆ ਉਹ ਟੱਕਰਿਆ।
ਹਾਂ ਮੈਂ ਕਿਹਾ ਸਰਕਾਰ, ਮੈਂ ਕਿਹਾ ਇਹ ਵਹਿਮੀ ਬੰਦਾ ਤਾਂ ਕਰਕੇ ਵੀ ਸਰਕਾਰੀ ਛੁੱਟੀ ਸੀ ਉਹਦੇ।
ਅੱਛਾ,
ਹਾਂ ਤੇ ਉਦੋਂ ਬਾਅਦ ਜਿੱਦੇ ਤੂੰ ਦੁਬਾਰੇ ਗਿਆ, ਮੇਰੇ ਨਾਲ ਚੋਰੀਓਂ ਵੀ ਗਿਆ ਗਿਆ ਇੱਕ ਵਾਰੀ ਗਿਆ ਨਾ, ਉਹਦੇ ਪੰਜਾਬ ਬੰਦ ਸੀ ਤਾਂ ਬੈਂਕ ਬੰਦ ਸੀ।
ਆ ਗਿਆ। ਹਾਂ
ਤੀਜੀ ਵਾਰ ਜਿੱਦੇ ਤੈਨੂੰ ਮੈਂ ਬੋਲ ਮਾਰਿਆ, ਬ- ਤੇਰੇ ਜੱਜ ਉਹਦੇ ਵੀ ਜਾਂਦੀ ਬੋਲ ਮਾਰੇ ਨਾ ਹੋਇਆ, ਉਹਦੇ ਬੈਂਕ ਮੂਹਰੇ ਧਰਨਾ ਲੱਗਿਆ ਹੋਇਆ ਸੀਗਾ।
ਹਾਂ ਅੱਛਾ,
ਹਾਂ ਕੰਮ ਤੇਰੇ ਤਾਂ ਨਹੀਂ ਬਣਦੇ। ਅੱਜ ਮੈਂ ਸਾਰੀ ਜਾਣਕਾਰੀ ਲੈ ਕੇ ਫੋਨ ਤੇ ਪਹਿਲਾਂ ਉਹਨਾਂ ਨਾਲ ਗੱਲ ਕਰਕੇ ਫੇਰ ਗਿਆ, ਆਹ ਤੇਰਾ ਕੰਮ ਬਣ ਗਿਆ। ਹੁਣ ਹੁਣ ਬੋਲ, ਹੁਣ ਮੰਨੇਗਾ ਜਿਹੜੀ ਗੱਲ ਮੈਂ ਕਹੀ ਸੀ?
ਨਹੀਂ ਜੇ ਜ਼ਮਾਨ ਤੇ ਤਾਂ ਫਿਰ ਰਹਿਣਾ ਮੇਰਾ ਕੰਮ ਹੈ, ਫਿਰ ਇਹ ਤਾਂ ਗੱਲ ਸਹੀ ਹੈ ਤੇਰੀ, ਜਦੋਂ ਕੰਮ ਬਣ ਗਿਆ ਆਪਾਂ ਨੂੰ ਤਾਂ।
ਕੱਲਾ ਪਰਮਾਤਮਾ ਦਾ ਨਾਂ ਲੈ ਕੇ ਤੁਰਿਆ ਸੀ ਮੈਂ।
ਅੱਛਾ,
ਹਾਂ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰ, ਇਹਨਾਂ 'ਚ ਕੁਛ ਨਹੀਂ ਰੱਖਿਆ ਮਟੀਆਂ ਮੁਟੀਆਂ ਜੀਆਂ 'ਚ।
ਸਹੀ ਗੱਲ ਹੈ ਨਾ।
ਦਸਤਾ ਬਾਬੇ ਧਰੀ ਬੈਠਾ ਤੇ ਸੰਤ ਸੰਦੇੜੀ ਪਹਿਲਾਂ ਤਾਂ ਇਹ ਧਰੀ ਬੈਠਾ ਕੀਤਾ, ਬੁਰਛ ਵਰਚ ਧਰ ਰੱਖਿਆ, ਪਿੰਡਾ ਪੱਟ ਬਾਬਾ, ਉਹ ਮੈਨੂੰ ਲੱਗਦਾ ਉਹੀ ਪੱਟੂ ਤੇਰਾ ਕਦੇ ਪਿੰਡਾ।
ਪਿੰਡਾ ਪੱਟਣ ਵਾਲੀ ਗੱਲ ਸੀ, ਦੋ ਤਿੰਨ ਦਿਨਾਂ ਪਹਿਲਾਂ ਗਾਇਆ ਸੀ, ਪਹਿਲਾਂ ਦੋ ਤਿੰਨ ਦਿਨਾਂ ਗਾਇਆ ਸੀ, ਉੱਥੇ ਬੈਠਾ ਬਾਬਿਆਂ ਕੋਲ ਪੂਰੀ ਨੀਂਦ ਨਹੀਂ ਹੋਈ, ਟੈਨਸ਼ਨਾਂ 'ਚ ਸੀ।
ਹੋਰ ਆ ਪੱਟ ਤਾਂ ਦਿੱਤਾ ਪਿੰਡਾ ਤੇਰਾ, ਕਦੇ ਕੋਠੇ ਤੋਂ ਡਿੱਗੇਗਾ ਮੈਨੂੰ ਪਤਾ ਤੂੰ ਐ ਕਦੇ ਡਿੱਗਦਾ ਕੋਠੇ ਤੋਂ ਤੂੰ ਅੰਗਾ ਆਇਆ ਵਾਂਗੂ ਇਹ ਜਾਂਦਾ ਹੁੰਦਾ ਬਾਬਿਆਂ ਦਾ, ਐ ਨੀ ਪਤਾ ਗਵਾਂਢੀਆਂ ਦਾ ਘਰੇ ਡਿੱਗਦਾ ਤੂੰ।
ਗੱਲ ਇਹ ਵੀ ਗੱਲ ਹੈਗੀ ਹੈ। ਹੁਣ ਮੈਂ ਐਂ ਕਰੂੰਗਾ, ਮੈਂ ਤੈਨੂੰ ਦੱਸਦਾ, ਹੁਣ ਮੈਂ ਤੇਰੇ ਜਿਹੜੀ ਗੱਲ ਸਹੀ ਆ, ਆਪਾਂ ਵਾਅਦਾ ਕਰਿਆ ਸੀ, ਵਾਅਦੇ ਤੇ ਮੈਂ ਰਹੂੰ ਪੱਕਾ ਤੇਰੀ ਤੇ।
ਹੂੰ, ਪੱਕਾ ਰਹੀ।
ਨਾ ਕੰਮ ਬਣ ਗਿਆ ਹੁਣ ਮੇਰਾ ਕੰਮ ਕੋਠੀ ਦਾ ਕਲੀਅਰ ਹੋ ਜੂ।
ਗਾਹਾਂ ਵਾਸਤੇ ਲੋਕਾਂ ਨੂੰ ਵੀ ਜਾਣਕਾਰੀ ਦੇਈ ਗਾਹਾਂ ਦੇ ਵੀ ਇਹਨਾਂ ਵਹਿਮਾਂ ਭਰਮਾਂ 'ਚ ਕੁਝ ਨਹੀਂ ਰੱਖਿਆ।
ਤੇ ਹੁਣ ਮੈਂ ਨਾ ਜਿੱਦੇ ਮੀਂਹ ਆਇਆ ਕਰੂ ਉਹਦੀ ਕੋਠੇ ਤੇ ਚੜਿਆ ਕਰੂੰ, ਮੈਂ ਕੋਠੇ ਤੇ ਨਹੀਂ ਜਾਂਦਾ।
ਬਸ ਬਸ
ਠੀਕ ਹੈ, ਆਪਾਂ ਨੂੰ ਆ ਕੇ ਪੈਸੇ ਆਪਦਾ ਮਿਸਤਰੀ ਲਾ, ਆਪਣਾ ਕੰਮ ਬਣ ਗਿਆ।
ਆਪਣਾ ਕੰਮ ਬਣ ਗਿਆ। ਕੰਮ ਉਹ ਵੀ ਇਹ ਵੀ ਇਹ ਵੀ ਕੰਮ ਕੰਮ ਇਹ ਕੰਮ ਵੀ ਪਤਾ ਕਿਵੇਂ ਬਣਿਆ, ਡਿੱਕਾ ਵੀ ਹੋਰ ਕਿਵੇਂ ਲੱਗਦਾ ਸੀਗਾ।
ਗੱਲ ਯਾਰ ਹਾਂ ਵੀ ਸੋਚਣ ਵਾਲੀ ਤਾਂ ਹੈਗੀ ਹੈ ਜਿਹੜੀ ਤੂੰ ਗੱਲ ਆਖੀ ਹੈ। ਹਾਂ
ਉਹ ਪੈਸੇ ਭਾਲਦੇ ਸੀ ਬੈਂਕ ਵਾਲੇ, ਮੈਂ ਲੈ ਗਿਆ ਯੂਨੀਅਨ ਵਾਲੇ ਨੂੰ ਨਾਲ, ਪ੍ਰਧਾਨ ਨੂੰ ਲੈ ਗਿਆ ਮੈਂ ਨਾਲ, ਬਲਾਕ ਪ੍ਰਧਾਨ ਨੂੰ।
ਅੱਛਾ
ਮੈਂ ਕਿਹਾ ਜਾ ਕੰਮ ਆ।
ਅੱਛਾ
ਤੇ ਮੁੜ ਕੇ ਨੀਵੀਂ ਪਾ ਕੇ ਬਹਿ ਗਿਆ ਮੈਨੇਜਰ, ਮਿੰਟ 'ਚ ਹੀ ਦੇਤੇ ਪੈਸੇ। ਮੈਂ ਕਿਹਾ ਜੀ ਇਹ ਤੰਗ ਕਰੀ ਜਾਂਦਾ ਕਦੇ ਅੱਜ ਕੱਲ ਅੱਜ ਕੱਲ ਐਂ ਕਹਿ ਜਾਂਦਾ।
ਅੱਛਾ।
ਹਾਂ, ਮਿੰਟ 'ਚ ਹੀ ਦੇਤੇ। ਆਹ ਡਿੱਕਾ ਸੀ, ਹੋਰ ਕੀ ਪੈਸੇ ਭਾਲਦਾ ਸੀ ਉਹ।
ਨਹੀਂ ਗੱਲ ਯਾਰ ਮੇਰੀ ਵੀ ਸਮਝ ਚ ਆ ਗਈ, ਗੱਲ ਤਾਂ ਆਹੀ ਹੋਇਆ।
ਹੂੰ ਉਹ ਰਿਸ਼ਵਤ ਭਾਲਦੇ ਹੁੰਦੇ ਆ, ਵਿੱਚ ਦੇਣ ਵਾਲਾ ਬੰਦਾ ਹੁੰਦਾ ਨਹੀਂ, ਬਾਬਿਆਂ ਕੋਲ ਤੁਰ ਪੈਂਦੇ ਜਾ ਕੇ।
ਆ ਕੰਜਰ ਮੈਨੂੰ ਕਹਿ ਜਾਂਦੇ ਵੀ ਰੁਪਈਏ ਦੇ ਦੇ।
ਐਂ ਕਿੱਥੇ ਸਿੱਧੇ ਮੱਥੇ ਕਿੱਥੇ ਮੰਗਦੇ। ਚੱਲ ਆ ਜਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੋ ਅੱਜ ਵੀਡੀਓ ਬਣਾਈ ਹੈ ਜੀ, ਉਹ ਸਿਰਫ ਵਹਿਮਾਂ ਭਰਮਾਂ ਤੇ ਹੈ। ਉਹਦੇ ਵਿੱਚ ਤੁਹਾਨੂੰ ਸਭ ਕੁਝ ਦੇਖਣ ਨੂੰ ਮਿਲੂਗਾ ਤੇ ਇਹ ਕੁਛ ਨਹੀਂ, ਇਹ ਮਨ ਮਨੌਤੀਆਂ ਚ। ਉਸ ਅਕਾਲ ਪੁਰਖ ਨੂੰ ਯਾਦ ਰੱਖੋ, ਗੁਰੂ ਘਰ ਜਾਓ, ਸਭ ਕੁਝ ਮਿਲੂਗਾ। ਆਪਦਾ ਵਿਸ਼ਵਾਸ ਪਰਮਾਤਮਾ ਤੇ ਬਣਾਓ। ਤੁਹਾਨੂੰ ਬਾਕੀ ਵੀਡੀਓ ਦੇਖ ਕੇ ਸਭ ਕੁਝ ਪਤਾ ਲੱਗ ਜੂ ਜੀ।
ਹਾਂਜੀ, ਬਾਕੀ ਇਹ ਐਵੇਂ ਹੁੰਦਾ ਜੀ, ਜੇ ਆਪਾਂ ਕੋਈ ਕੰਮ ਕਰ ਲਾਂਗੇ ਤਾਂ ਰੋਟੀ ਮਿਲ ਜੂ ਜੀ, ਹਨਾ, ਰੋਟੀ ਵਧੀਆ ਚੰਗੇ ਢੰਗ ਨਾਲ ਖਾ ਲਾਂਗੇ। ਜਿਵੇਂ ਹੁਣ ਜਿੰਨਾ ਟਾਈਮ ਆਪਾਂ ਵਹਿਮਾਂ ਭਰਮਾਂ ਚਲਾ ਦਿੰਨੇ ਆ, ਹਨਾ, ਬਰਬਾਦ ਕਰ ਦਿੰਨੇ ਆ, ਉਨੇ ਟਾਈਮ 'ਚ ਹੀ ਆਪਾਂ ਕੋਈ ਕੰਮ ਕਰ ਲਈਏ, ਹਨਾ, ਸਿੱਧੀ ਨੀਤ ਨਾਲ ਕੰਮ ਕਰ ਲਈਏ ਤਾਂ ਕੰਮ ਵੀ ਆਪਣਾ ਵਧੀਆ ਹੋਊਗਾ ਤੇ ਆਪਾਂ ਰੋਟੀ ਵੀ ਵਧੀਆ ਖਾਵਾਂਗੇ। ਬਾਕੀ ਵੀਡੀਓ ਨੂੰ ਸਾਡੀ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।